ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਹੋਸਟ ਤੇਜਿੰਦਰ। ਸੋ ਅੱਜ ਅਸੀਂ ਬਹੁਤ ਹੀ ਖੂਬਸੂਰਤ ਜਗ੍ਹਾ ਤੇ ਪਹੁੰਚੇ ਹਾਂ, ਜੋ ਕਿ ਪੰਜਾਬ ਫਿਲਮ ਸਿਟੀ, ਜਿੱਥੇ ਬਹੁਤ ਸਾਰੀਆਂ ਸ਼ੂਟਿੰਗਸ ਹੁੰਦੀਆਂ, ਗਾਣਿਆਂ ਦੀ ਸ਼ੂਟਿੰਗਸ ਹੁੰਦੀਆਂ ਔਰ ਈਵਨ ਕਿ ਪ੍ਰੀ ਵੈਡਿੰਗਸ ਸ਼ੂਟ ਵੀ ਹੁੰਦੇ ਆ। ਸੋ ਅੱਜ ਅਸੀਂ ਇੱਥੇ ਸਪੈਸ਼ਲੀ ਪਹੁੰਚੇ ਹਾਂ ਜਿੱਥੇ ਸ਼੍ਰੋਮਣੀ ਗਾਇਕ surinder shinda ਜੀ ਨੂੰ ਬਹੁਤ ਹੀ ਵੱਖਰੇ ਢੰਗ ਨਾਲ tribute ਕੀਤਾ ਜਾ ਰਿਹਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬਹੁਤ ਸਾਰੇ ਉਹਨਾਂ ਦੇ ਪੋਸਟਰ ਜਗ੍ਹਾ ਜਗ੍ਹਾ ਤੇ ਲਗਾਏ ਗਏ ਨੇ। ਸੋ ਗਾਣਿਆਂ ਤੋਂ ਲੈ ਕੇ ਫਿਲਮਾਂ ਦਾ ਦੌਰ ਤੱਕ ਦੇ ਕੱਲੇ ਕੱਲੇ ਪੋਸਟਰ ਜਿਹੜੇ ਬਿਆਨ ਕਰ ਰਹੇ ਨੇ ਉਹਨਾਂ ਦੀ ਜੋ ਜਰਨੀ ਸੀ ਉਸ ਬਾਰੇ। ਜੇਕਰ ਆਪਾਂ ਗੱਲ ਕਰੀਏ ਜਿਉਣਾ ਮੋੜ ਦੋ ਦੀ, ਇਸ ਫਿਲਮ ਦੇ ਵਿੱਚ ਬਹੁਤ ਹੀ ਵੱਖਰਾ ਇਹਨਾਂ ਦਾ ਰੋਲ ਸੀ ਔਰ ਇਹ ਫਿਲਮ ਸੁਪਰ ਡੁਪਰ ਹਿੱਟ ਗਈ ਸੀ ਔਰ ਲੋਕੀ ਅੱਜ ਵੀ ਬਹੁਤ ਇਸ ਫਿਲਮ ਨੂੰ ਯਾਦ ਕਰ ਰਹੇ ਨੇ। ਜੇਕਰ ਗੱਲ ਕਰੀਏ ਜੱਟ ਜਿਉਣਾ ਮੋੜ, ਇਹ ਪਹਿਲਾ ਸੀ, ਜਿਵੇਂ ਕਿ ਪਹਿਲਾਂ ਤੋਂ ਹੀ ਇਹ ਚੱਲਦਾ ਆ ਰਿਹਾ ਕਿ ਫਿਲਮਾਂ ਦੇ ਪਾਰਟਸ ਬਣਦੇ ਆ ਰਹੇ ਨੇ, ਕਿਉਂਕਿ ਜਿਹੜੀ ਫਿਲਮ ਬਹੁਤ ਹੀ ਜ਼ਿਆਦਾ ਖਾਸ ਹੁੰਦੀ ਹੈ ਔਰ ਬਹੁਤ ਹੀ ਜ਼ਿਆਦਾ ਫਿਲਮ ਨੇ ਨੋਟ ਕਿਹਾ ਜਾ ਸਕਦਾ ਕਿ ਬਹੁਤ ਜ਼ਿਆਦਾ ਨੋਟ ਕਮਾਏ ਹੋਣ। ਸੋ ਫਿਲਮ ਦਾ ਹਮੇਸ਼ਾ ਆਉਂਦਾ ਹੈ ਕਿ ਪਾਰਟ ਜ਼ਰੂਰ ਆਉਂਦਾ। ਐਦਾਂ ਹੀ ਜੱਟ ਜਿਉਣਾ ਮੋੜ ਪੰਜਾਬੀ ਫਿਲਮ ਪਹਿਲਾਂ ਆਈ ਸੀ ਔਰ ਉਸ ਤੋਂ ਬਾਅਦ ਜੱਟ ਜਿਉਣਾ ਮੋੜ ਦੋ ਆਈ ਸੀ, ਜੋ ਕਿ ਬਹੁਤ ਹੀ ਸੁਪਰ ਡੁਪਰ ਹਿੱਟ ਗਈ ਸੀ। ਜੇਕਰ ਆਪਾਂ surinder shinda ਜੀ ਦੀ ਜਵਾਨੀ ਦੀ ਗੱਲ ਕਰੀਏ, ਜਵਾਨੀ ਦੇ ਵਿੱਚ ਵੀ ਉਹਨਾਂ ਨੇ ਬਹੁਤ ਹੀ ਮੱਲਾਂ ਮਾਰੀਆਂ ਨੇ, ਜਿਹੜਾ ਕਿ ਯੈਂਕੀ ਲਵ you ਕਰਦੇ। ਸੋ ਬਹੁਤ ਹੀ ਵਧੀਆ ਗੀਤ ਇਹਨਾਂ ਨੇ ਆਪਣੀ ਜਰਨੀ ਦੇ ਦੌਰਾਨ ਦਿੱਤੇ ਨੇ। ਔਰ ਜੇਕਰ ਆਪਾਂ ਗੀਤਾਂ ਦੀ ਗੱਲ ਕਰੀਏ, ਔਰ ਇਹਨਾਂ ਦੇ ਗੀਤ ਖਾਸ ਕਰ ਸਾਫ਼ ਸੁਥਰੇ ਗੀਤ ਹੁੰਦੇ ਸੀ, ਇਹਨਾਂ ਦੀ ਗਾਇਕੀ ਨੂੰ ਕੋਈ ਪਛਾੜ ਨਹੀਂ ਸਕਦਾ ਕਿਉਂਕਿ ਬਹੁਤ ਹੀ ਵਧੀਆ ਗਾਇਕੀ ਦੇ ਇਹ ਮਾਲਕ ਰਹੇ ਨੇ। ਬਹਰਹਾਲ ਵੈਸੇ ਤਾਂ ਉਹ ਜੇ ਗੱਲ ਕਰੀਏ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਉਹ ਆਖ ਚੁੱਕੇ ਨੇ, ਪਰ ਅੱਜ ਵੀ ਹਰੇਕ ਦੇ ਗੀਤਾਂ ਦੇ ਵਿੱਚ ਜਾਂ ਆਉਣ ਵਾਲੇ ਜਿਹੜੇ ਗੀਤ ਨੇ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਜੇਕਰ ਆਪਾਂ ਗੱਲ ਕਰੀਏ ਲੰਗਰ ਬਾਬੇ ਨਾਨਕ ਦਾ, ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਕਿ ਬਾਬੇ ਨਾਨਕ ਦਾ ਜਿਹੜਾ ਲੰਗਰ ਹੈ ਹਮੇਸ਼ਾ ਚੱਲਦਾ ਆ ਰਿਹਾ ਔਰ ਇਹਨਾਂ ਨੇ ਬਕਾਇਦਾ ਇੱਕ ਗਾਣੇ ਜੋ ਕਿ ਕੋਲੈਬੋਰੇਟ ਕੀਤਾ ਸੀ ਆਪਣਾ ਦਲੇਰ ਮਹਿੰਦੀ ਜੀ ਨਾਲ, ਜਿਹਦਾ ਮਿਊਜ਼ਿਕ ਕੀਤਾ ਪ੍ਰਿੰਸ ਕੁਮਾਰ ਨੇ ਔਰ ਲਿਰਿਕਸ ਜਸਵਿੰਦਰ ਸਿੰਘ ਦੇ ਨੇ, ਔਰ ਬਹੁਤ ਹੀ ਵਧੀਆ ਲੰਗਰ ਬਾਬੇ ਦਾ ਜਿਹੜਾ ਸ਼ਬਦ ਇਹਨਾਂ ਦੁਆਰਾ ਗਾਇਆ ਗਿਆ ਸੀ। ਜ਼ਰੂਰੀ ਨਹੀਂ ਕਿ ਆਪਾਂ ਕਹਿ ਸਕਦੇ ਕਿ ਇਹ ਗਾਣੇ ਹੀ ਗਾਉਂਦੇ ਸੀ, ਇਹਨਾਂ ਦੇ ਧਾਰਮਿਕ ਗੀਤਾਂ ਦੀ ਵੀ ਜੇਕਰ ਆਪਾਂ ਗੱਲ ਕਰੀਏ, ਧਾਰਮਿਕ ਗੀਤ ਵੀ ਇਹ ਗਾਉਂਦੇ ਸੀ, ਫਿਲਮਾਂ ਵੀ ਇਹਨਾਂ ਨੇ ਬਹੁਤ ਜ਼ਿਆਦਾ ਕੀਤੀਆਂ ਨੇ। ਔਰ ਜਿਹੜੀ ਆਪਾਂ ਇੱਕ ਤੁਹਾਨੂੰ ਤਸਵੀਰ ਦਿਖਾਵਾਂਗੇ ਬੈਸਟ ਆਫ surinder shinda ਜੀ। ਸੋ ਇਹ ਮੈਨੂੰ ਲੱਗਦਾ ਜਿਹੜੀ ਇਹ ਇਹਨਾਂ ਦੀ ਤਸਵੀਰ ਹੈ, ਜਵਾਨੀ ਦੀ ਤਸਵੀਰ ਹੈ ਔਰ ਬਹੁਤ ਹੀ ਖੂਬਸੂਰਤ ਇਹ ਨਜ਼ਰ ਆ ਰਹੇ ਨੇ ਇਸ ਪੋਸਟਰ ਦੇ ਵਿੱਚ। ਔਰ ਬਹੁਤ ਸਾਰੇ ਜੇਕਰ ਆਪਾਂ ਗੀਤਾਂ ਦੀ, ਮੀਂਹ ਨੋਟਾਂ ਦਾ, ਉੱਚਾ ਦਰ ਬਾਬੇ ਨਾਨਕ ਦਾ, ਦੁਸ਼ਮਣ, ਕਈ ਫਿਲਮਾਂ, ਕਈ ਗੀਤ surinder shinda ਜੀ ਦੁਆਰਾ ਗਾਏ ਗਏ ਨੇ।
ਸਮੇਂ-ਸਮੇਂ ਦੇ ਅਨੁਸਾਰ ਜਿਵੇਂ ਗੀਤ ਬਦਲਦੇ ਰਹਿੰਦੇ ਨੇ, ਲਫ਼ਜ਼ ਬਦਲਦੇ ਰਹਿੰਦੇ ਨੇ, ਉੱਦਾਂ ਹੀ surinder shinda ਜੀ ਨੇ ਵੀ ਆਪਣੀ ਗਾਇਕੀ, ਸਾਫ਼ ਸੁਥਰੀ ਗਾਇਕੀ ਦੇ ਰਾਹੀਂ ਉੱਦਾਂ ਹੀ ਬਦਲ ਬਦਲ ਕੇ ਆਪਣੇ ਗੀਤ ਵੀ ਗਾਏ ਨੇ। ਔਰ ਖਾਸ ਕਰ ਫਿਲਮਾਂ ਵੀ ਬਹੁਤ ਵਧੀਆ ਜਿਹੜੀ ਲੋਕਾਂ ਨੂੰ ਪਸੰਦ ਆਉਣ ਫਿਲਮਾਂ, ਉਹ surinder shinda ਜੀ ਨੇ ਦਿੱਤੀਆਂ ਨੇ। ਔਰ ਆਪਾਂ ਜੇ ਅੱਜ ਦੀ ਗੱਲ ਕਰੀਏ, ਅੱਜ ਜੇਕਰ ਅਸੀਂ ਫਿਲਮ ਇਸ ਪੰਜਾਬ ਫਿਲਮ ਸਿਟੀ ਵਿੱਚ ਪਹੁੰਚੇ ਹਾਂ, ਇੱਥੇ ਸਪੈਸ਼ਲੀ ਕੀ ਹੋਣ ਜਾ ਰਿਹਾ ਕਿ ਇੱਕ ਆਉਣ ਵਾਲਾ ਗੀਤ, ਉਹ ਮੈਂ ਰਿਵੀਲ ਨਹੀਂ ਕਰਾਂਗੀ। ਸੋ ਇੱਕ ਗੀਤ ਆ ਰਿਹਾ ਹੈ ਜਿਹਦੇ ਵਿੱਚ ਬਕਾਇਦਾ ਜਿਹੜੇ ਸ਼੍ਰੋਮਣੀ ਗਾਇਕ surinder shinda ਜੀ ਨੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਯਾਦ ਕਰਨਾ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਅੱਜ ਕੱਲ੍ਹ ਜੇ ਦੇਖਿਆ ਜਾਏ ਨੌਜਵਾਨ ਪੀੜ੍ਹੀ ਨੂੰ, ਉਹਨਾਂ ਨੂੰ ਉਹ ਕੀ ਕਰਦੇ ਨੇ ਕਿ ਯਾਦ ਤਾਂ ਬਹੁਤ ਦੂਰ ਦੀ ਗੱਲ ਹੈ, ਉਹ surinder shinda ਨੂੰ ਕਈਆਂ, surinder shinda ਜੀ ਬਾਰੇ ਕਈਆਂ ਨੂੰ ਪਤਾ ਵੀ ਨਹੀਂ ਹੋਏਗਾ ਕਿ surinder shinda ਜੀ ਆਖਰਕਾਰ ਹੈ ਕੌਣ ਸੀ। ਜੇਕਰ ਆਪਾਂ ਉਹਨਾਂ ਦੇ ਗੀਤਾਂ ਦੀ ਝਾਤ ਮਾਰੀਏ, ਅਗਰ ਆਪਾਂ ਬੈਕ ਜਾਈਏ, ਤਾਂ ਉਹਨਾਂ ਦਾ ਗੀਤ ਬਹੁਤ ਹੀ ਵਧੀਆ ਗੀਤ, ਉਹਨਾਂ ਨੇ ਸਾਫ਼ ਸੁਥਰੇ ਗੀਤ ਗਾਏ ਨੇ ਜਿਹੜੇ ਆਪਾਂ ਪਰਿਵਾਰ ਵਿੱਚ ਬੈਠ ਕੇ ਦੇਖ ਸਕਦੇ ਹਾਂ। ਹੋਰ ਵੀ ਬਹੁਤ ਕੁਝ ਇਸ ਫਿਲਮ ਸਿਟੀ ਦੇ ਵਿੱਚ ਹੋਣਾ, ਸੋ ਆਪਾਂ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ। ਬਾਕੀ ਤੁਹਾਨੂੰ ਪੋਸਟਰ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕੇ ਹੋਵੋਗੇ ਕਿ ਆਖਿਰਕਾਰ ਕੀ ਇਹ ਸਪੈਸ਼ਲ ਇਸ ਗੀਤ ਦੇ ਵਿੱਚ ਹੋਏਗਾ ਜੋ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਸੋ ਕਹਿੰਦੇ ਨੇ ਜਦੋਂ ਆਪਾਂ ਕਿਸੇ ਸ਼ੁਭ ਕੰਮ ਦੀ ਸ਼ੁਰੂਆਤ ਕਰਦੇ ਹਾਂ ਤੇ ਭਗਵਾਨ ਦਾ ਨਾਮ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਬਾਬੂ ਸਿੰਘ ਮਾਨ ਜੀ ਦੁਆਰਾ ਔਰ ਜਿਹੜੇ ਕਲਾਕਾਰ hansrajhans ਜੀ ਵੀ ਖੜੇ ਸੀ, ਉਹਨਾਂ ਦੁਆਰਾ ਪ੍ਰਸ਼ਾਦ ਜਿਹੜਾ ਕਿ ਭੋਗ ਲਗਾਇਆ ਗਿਆ। ਹੁਣ ਆਪਾਂ ਜਿਹੜੀ ਅਗਲੀ ਗਾਣੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਕਿਉਂਕਿ ਜੇਕਰ ਵਧੀਆ ਕਿਸੇ ਕਾਰਜ ਦੀ ਸ਼ੁਰੂਆਤ ਕਰਨੀ ਹੋਵੇ ਤਾਂ ਰੱਬ ਦਾ ਨਾਮ ਲੈ ਕੇ ਹੀ ਹੁੰਦੀ ਹੈ। ਸੋ ਰੱਬ ਦਾ ਨਾਮ ਅਸੀਂ ਲੈ ਚੁੱਕੇ ਹਾਂ। ਹੁਣ ਅਗਲੀ ਸ਼ੁਰੂਆਤ ਅਸੀਂ ਤੁਹਾਨੂੰ ਸਾਰੇ ਦਿਖਾਵਾਂਗੇ ਕੀ ਕੀ ਹੋਰ ਕੁਝ ਹੁੰਦਾ ਔਰ ਕਿਹੜਾ ਗਾਣਾ ਲੈ ਕੇ ਆ ਰਹੇ ਨੇ hansrajhans ਜੀ।
ਦੋਸਤੋ, ਦੁਨੀਆ ਦੇ ਉਹ ਮਹਾਨ ਫਨਕਾਰ ਮਰਹੂਮ surinder shinda ਜੀ, ਕਹਿੰਦੇ ਨੇ ਜਦੋਂ ਇਨਸਾਨ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹਨੂੰ ਬਹੁਤ ਘੱਟ ਲੋਕ ਨੇ ਜਿਹੜੀਆਂ ਆਪਣੀਆਂ ਯਾਦਾਂ ਦੇ ਨਾਲ ਤੇ ਆਪਣੀਆਂ ਗੱਲਾਂ ਦੇ ਨਾਲ ਜਾਂ ਆਪਣੇ ਗੀਤਾਂ ਦੇ ਨਾਲ ਉਹਨੂੰ ਯਾਦ ਰੱਖਦੇ ਨੇ। ਪਰ surinder shinda ਜੀ ਵੀ ਲੱਕੀ ਨੇ ਔਰ ਉਹਨੂੰ ਯਾਦ ਕਰਨ ਵਾਲੇ ਉਸ ਤੋਂ ਵੀ ਮਹਾਨ ਨੇ, ਵੱਡੇ ਨੇ, ਜਿਹੜੇ surinder shinda ਜੀ ਨੂੰ ਯਾਦ ਨੂੰ ਜਿਹੜਾ ਹੈਗਾ ਭੁੱਲਣਾ ਨਹੀਂ ਚਾਹੁੰਦੇ ਔਰ ਲੋਕਾਂ ਤੱਕ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਪਹੁੰਚਾਉਣਾ ਚਾਹੁੰਦੇ ਨੇ। ਸਤਿ ਸ੍ਰੀ ਅਕਾਲ ਜੀ, ਮੇਰੇ ਨਾਲ HANS RAJ HANS ਜੀ ਨੇ। ਸਤਿ ਸ੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਦਾ ਗੀਤ ਸ਼ੂਟ ਹੋ ਰਿਹਾ?
ਸਤਿ ਸ਼੍ਰੀ ਅਕਾਲ। ਬਸ ਅ, ਗੀਤ ਗਾਣੇ ਜਦੋਂ ਸਾਡੇ ਸ਼ੂਟ ਹੁੰਦੇ ਆ, ਬੜਾ ਕਮਾਲ ਦੀ ਕੈਫੀਅਤ ਹੁੰਦੀ ਹੈ, ਬੜਾ ਅੱਛਾ ਮੂਡ ਹੁੰਦਾ। ਅੱਜ ਪਤਾ ਨਹੀਂ ਕਿਉਂ ਉਦਾਸੀ ਇੰਨੀ ਹੈ, ਹਾਲਾਂਕਿ ਉਸੇ ਤਰ੍ਹਾਂ ਕੈਮਰੇ ਨੇ, ਉਹੀ ਅਸੀਂ ਹਾਂ ਔਰ ਉਹਨਾਂ ਦੇ ਭਰਾ ਹੀ ਆ ਸਮਝੋ ਸੇਖੋਂ ਸਾਹਿਬ, ਇਹਨਾਂ ਨੇ ਗੀਤ ਲਿਖਿਆ ਤੇ ਲੈਜੈਂਡਰੀ ਜਿਹੜੇ ਸਭ ਤੋਂ ਸਾਡੇ ਉਸਤਾਦ ਨੇ ਗੀਤਕਾਰ ਸਰਦਾਰ ਬਾਬੂ ਸਿੰਘ ਮਾਨ ਸਾਹਿਬ, ਇਹਨਾਂ ਦੀ ਸਰਪ੍ਰਸਤੀ ਹੇਠ ਅਸੀਂ ਫਿਰ ਇਹ ਸਲਾਹ ਕੀਤੀ ਕਿ ਉਸ ਵਿਛੜੇ ਯਾਰ ਨੂੰ, ਨੁਸਰਤ ਖਾਨ ਨੇ ਗਾਇਆ ਨਾ, ਯਾਦਾਂ ਵਿਛੜੇ ਯਾਰ ਦੀਆਂ ਆਈਆਂ ਤੇ ਅੱਖੀਆਂ ਚੋਂ ਮੀਂਹ ਵਸਿਆ। ਅੱਜ ਪਹਿਲੀ ਹੁਣ ਬਰਸੀ ਆ ਰਹੀ ਹੈ ਤੇ ਹੋਰ ਤਾਂ ਕੁਛ ਕਰ ਨਹੀਂ ਸਕਦੇ, ਉਹਨਾਂ ਨੂੰ ਇਹ tribute ਕੀਤਾ ਗੀਤ ਤੇ ਉਹਦੀ ਸ਼ੂਟਿੰਗ ਹੈ, ਉਹ ਫਿਰ ਗਾਣਾ ਰਿਲੀਜ਼ ਹੋਏਗਾ ਤਾਂ ਕਿ ਉਹ ਸਾਡਿਆਂ ਚੇਤਿਆਂ 'ਚ ਰਵੇ। ਵੈਸੇ ਤਾਂ ਉਹ ਅਮਰ ਹੋ ਗਿਆ, ਉਹਨਾਂ ਨੂੰ ਲੋੜ ਨਹੀਂ ਸਾਡੀ, ਪਰ ਅਸੀਂ ਕਿਉਂਕਿ ਸਾਡੀ ਜਾਨ ਫਸੀ ਹੋਈ ਸੀ, ਉਹਨਾਂ ਦੀ ਜਾਨ ਸਾਡੇ 'ਚ ਫਸੀ ਸੀ, ਸਾਡੀ ਮੁਹੱਬਤਾਂ ਐਂਡ ਤੇ ਤੇ ਇੰਨਾ ਕੁ ਕਲੋਜ਼ ਹੋ ਗਏ ਸੀ ਕਿ ਪੁੱਛੋ ਕੁਛ ਨਾ।
ਜੀ।
ਸੋ ਉਹਨਾਂ ਨੂੰ tribute ਕਰ ਰਹੇ ਹਾਂ ਗੀਤ, ਉਹਦੀ ਸ਼ੂਟਿੰਗ ਹੈ ਅੱਜ।
ਜੀ, ਮੇਰੇ ਖਿਆਲ ਵਿੱਚ ਇਹ ਪਹਿਲੀ ਵਾਰ ਸਬੱਬ ਬਣਿਆ ਕਿ HANS RAJ HANS ਜੀ ਵੀ ਕਾਫੀ ਸਮੇਂ ਬਾਅਦ ਕੈਮਰੇ ਅੱਗੇ ਆਏ ਨੇ ਔਰ ਨਾਲ ਬਾਬੂ ਸਿੰਘ ਮਾਨ ਜੀ, ਇਹ ਵੀ ਮੇਰੇ ਖਿਆਲ 'ਚ ਜਿਹੜੀ ਜੋੜੀ ਹੈ ਇਹ ਵੀ ਇੱਕ ਇਤਿਹਾਸ ਬਣ ਗਈ। ਬਾਬੂ ਸਿੰਘ ਮਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸ਼ਿੰਦੇ ਹੋਰੀਂ ਸਾਡੇ ਵਿਚਕਾਰ ਨਹੀਂ ਰਹੇ ਔਰ ਉਹਨਾਂ ਦੀ ਬੁਲੰਦ ਆਵਾਜ਼ ਉਹ ਸਾਡੀ ਦੀ ਦੁਨੀਆ ਤੱਕ ਰਹੇਗੀ। ਤਾਂ ਉਹਨਾਂ ਦਾ ਇੱਕ ਜਿਹੜਾ ਖਾਸ ਖੂਬਸੂਰਤ ਉਪਰਾਲਾ ਮੈਨੂੰ ਹੰਸ ਹੋਰਾਂ ਨੇ ਔਰ ਹਰਪ੍ਰੀਤ ਸੇਖੋਂ ਹੋਰਾਂ ਨੇ ਜਿਹੜਾ ਕੀਤਾ, ਇਹਨਾਂ ਨੇ ਲਿਖਿਆ ਔਰ ਇਹਨਾਂ ਨੇ ਗਾਣਾ ਗਾਇਆ, ਤਾਂ ਉਹ ਗਾਣਾ ਮੈਨੂੰ ਲੱਗਦਾ ਇੱਕ ਬੜੇ ਖੂਬਸੂਰਤ ਅੰਦਾਜ਼ ਨਾਲ ਹੰਸ ਹੋਰਾਂ ਨੇ ਗਾਇਆ, ਬੜਾ ਦਿਲ ਖਿੱਚਵੀਂ ਸ਼ਬਦਾਵਲੀ ਇਹਨਾਂ ਨੇ ਦਿੱਤੀ ਹੈ। ਤਾਂ ਉਹ ਇੱਕ ਬੜਾ ਖੂਬਸੂਰਤ ਉਪਰਾਲਾ ਹੈ ਕਿ ਜਿਹੜੇ ਸਾਡੇ ਕੋਲ ਵਿਛੜ ਗਏ ਕਲਾਕਾਰ ਹੈ ਉਹਨਾਂ ਦੀ ਯਾਦਾਂ ਨੂੰ ਸਾਂਭਣ ਦਾ। ਮੈਂ ਤਾਂ ਕਹਿੰਦਾ ਇਹ ਉਪਰਾਲਾ ਜਾਰੀ ਰਵੇ ਤੇ ਹਰ ਆਰਟਿਸਟ ਨੂੰ ਕੋਲੋਂ ਬਾਹਰ ਜਿਸ ਤਰ੍ਹਾਂ ਕਦਰ ਪਾਉਂਦੇ ਨਾ ਆਰਟਿਸਟਾਂ ਦੀ, ਸਾਡੇ ਬਹੁਤ ਘੱਟ ਕਦਰ ਹੈ। ਇਹਨਾਂ ਨੇ ਉਪਰਾਲਾ ਕੀਤਾ, ਮੈਂ ਇਹਨਾਂ ਨੂੰ ਵਧਾਈ ਦੇਵਾਂਗਾ, ਬਹੁਤ ਅੱਛਾ ਉਪਰਾਲਾ ਕੀਤਾ। ਸ਼ਿੰਦਾ ਹੋਰਾਂ ਦੀ ਆਵਾਜ਼ ਔਰ ਯਾਦ ਸਦਾ ਕਾਇਮ ਰਹੇਗੀ।
ਜੀ ਜੀ ਸੇਖੋਂ ਸਾਹਿਬ, ਤੁਸੀਂ ਗਾਣੇ ਲਿਖਦੇ ਰਹਿੰਦੇ ਹੋ ਔਰ ਇਸ ਤਰ੍ਹਾਂ ਦਾ ਫਿਰ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਕਿ ਤੁਸੀਂ ਸਿਰਫ surinder shinda ਜੀ ਤੇ ਗਾਣੇ ਲਿਖੋ ਔਰ ਉਹਨਾਂ ਨੂੰ ਯਾਦ ਕੀਤਾ ਜਾਵੇ ਔਰ ਉਹਨੂੰ ਗਾਉਣ ਵੀ HANS RAJ HANS, ਤੁਹਾਡੇ ਮਨ ਦੇ ਵਿੱਚ ਇਹ ਕਿੱਦਾਂ ਦਾ ਵਿਚਾਰ ਸੀ?
ਅਸਲ ਦੇ ਵਿੱਚ surinder shinda ਜੀ ਜਿਹੜੇ ਮੇਰੇ ਸਿਰਫ ਦੋਸਤ ਨਹੀਂ, ਮੇਰੇ ਨਾਲ ਉਹਨਾਂ ਦੀ ਭਰਾਵਾਂ ਵਰਗੀ ਸਾਂਝ ਰਹੀ ਆ। ਅਸੀਂ ਨੇੜੇ ਨੇੜੇ ਰਹਿੰਦੇ ਦੋਨੇ ਔਰ ਇੱਕ ਦੂਜੇ ਤੋਂ ਉਹ ਮੈਨੂੰ ਉਲਟਾ ਕਹਿੰਦੇ ਸੀ, ਹਾਲਾਂਕਿ ਐਡੇ ਉਸਤਾਦ ਸੀ ਵੀ ਸਿੱਖਦੇ ਰਹੇ ਅਸੀਂ, ਉਹ ਮੈਨੂੰ ਬੜਾ ਕੁਝ ਸਿਖਾਉਂਦੇ ਰਹੇ। ਔਰ ਫਿਰ ਮੇਰੀ ਇਹ ਖੁਸ਼ਕਿਸਮਤੀ ਆ ਕਿ ਮਾਨ ਸਾਹਿਬ ਸਰਦਾਰ ਬਾਬੂ ਸਿੰਘ ਮਾਨ ਜੀ ਮਰਾੜਾਂ ਵਾਲੇ, ਮੈਨੂੰ ਇਹਨਾਂ ਨਾਲ ਵੀ ਸੰਗਤ ਕਰਨ ਦਾ ਮੌਕਾ ਅਕਸਰ ਮਿਲ ਜਾਂਦਾ। ਇਹ ਜਿਹੜੇ ਸ਼ਬਦ ਆ, ਸ਼ਾਇਦ ਮੈਂ ਉਹਨਾਂ ਨੂੰ ਇਸ ਤਰ੍ਹਾਂ ਨਾ ਹੀ ਲਿਖ ਪਾਉਂਦਾ, ਨਾ ਹੀ ਮੈਨੂੰ ਹੋਰ ਲਿਖਣਾ ਆਉਂਦਾ ਜੇ ਮਾਨ ਸਾਹਿਬ ਨਾ ਹੁੰਦੇ। ਤੇ ਇਹਨਾਂ ਤੋਂ ਹੀ ਇਹ ਮੈਂ ਚੀਜ਼ਾਂ ਸਿੱਖੀਆਂ ਵੀ ਕਿਵੇਂ ਅੱਖਰ ਤਾਂ ਉਹੀ ਆ ਜਿਵੇਂ ਕਹਿੰਦੇ ਹੁੰਦੇ ਆ, ਗੱਲ ਸਿਰਫ ਇਹ ਆ ਵੀ ਉਹਦਾ ਸੀਕੁਐਂਸ ਕੀ ਆ, ਕਿਵੇਂ ਅੱਗੇ ਪਿੱਛੇ ਕਿੱਥੇ ਕਿਹਨੂੰ ਫਿੱਟ ਕਰਨਾ। ਤੇ ਛਿੰਦਾ ਭਾਜੀ ਦੇ ਲਈ ਜੋ ਦਿਲ 'ਚ ਸ਼ਰਧਾ ਸੀ, ਉਹ ਚਾਹੇ ਇੱਕ ਸਾਲ ਹੋ ਗਿਆ, ਹਜੇ ਵੀ ਇਹ ਸਾਨੂੰ ਲੱਗਦਾ ਨਹੀਂ ਵੀ ਉਹ ਕਿਤੇ ਚਲੇ ਗਏ ਆ ਸਾਡੇ ਚੋਂ। ਇਹ ਲੱਗਦਾ ਵੀ ਹੁਣੇ ਹੀ ਆਉਣਗੇ ਹੱਸਦੇ ਹੋਏ ਤੇ ਆਵਾਜ਼ ਮਾਰਨਗੇ। ਹੰਸ ਭਾਜੀ ਸਾਡਾ ਸਭ ਤੋਂ ਵੱਡਾ ਵਡੱਪਣ ਇਹਨਾਂ ਦਾ ਇਹ ਕਿ ਜਦੋਂ ਮੈਂ ਇਹਨਾਂ ਨੂੰ ਦੋ ਲਾਈਨਾਂ ਸੁਣਾਈਆਂ ਤੇ ਹੰਸ ਭਾਈ ਦਾ ਇਹ ਸੀ ਵੀ ਇਹ ਮੈਂ ਹੀ ਕਰਨਾ, ਕਿਉਂਕਿ ਜੋ ਇਹਨਾਂ ਦੋਨਾਂ ਦੀ ਦੋਸਤੀ ਸੀ ਉਹ ਵੀ ਇੰਡਸਟਰੀ 'ਚ ਇੱਕ ਮਿਸਾਲ ਹੀ ਆ। ਭਾਜੀ ਦੇ ਅਖੀਰਲੇ ਦਿਨਾਂ 'ਚ ਛਿੰਦਾ ਭਾਜੀ ਬਿਮਾਰ ਰਹੇ ਤਕਰੀਬਨ ਮਹੀਨਾ ਸਵਾ ਮਹੀਨਾ, ਤੇ ਮੈਨੂੰ ਯਾਦ ਹੈ ਇੰਨੇ ਲੈਜੈਂਡਰੀ, ਹਾਲਾਂਕਿ ਹੋਰ ਵੀ ਬੜਾ ਪਤਾ ਕਰਦੇ ਰਹੇ, ਸਾਰੀ ਇੰਡਸਟਰੀ ਨੇ ਉਹਨਾਂ ਦਾ ਪਤਾ ਲਿਆ, ਪਰ ਮਾਨ ਸਾਹਿਬ ਨੂੰ ਇੰਨੀ ਚਿੰਤਾ ਸੀ ਕਿ ਤਕਰੀਬਨ ਰੋਜ਼ ਸਵੇਰੇ ਸ਼ਾਮ ਮੈਨੂੰ ਫੋਨ ਕਰਨਾ। ਔਰ ਹੰਸ ਭਾਜੀ ਦਿੱਲੀ ਤੋਂ ਪਤਾ ਨਹੀਂ ਕਿੰਨੇ ਵਾਰੀ ਹਸਪੀਟਲ ਦੇ ਵਿੱਚ ਆਉਣਾ ਔਰ ਰਾਤ ਨੂੰ ਬਿਨਾਂ ਕਿਸੇ ਨੂੰ ਦੱਸੇ ਆਉਣਾ, ਪਤਾ ਲੈ ਕੇ ਫਿਰ ਵਾਪਸ ਚਲੇ ਜਾਣਾ। ਸੋ ਇੱਕ ਅਲੱਗ ਕਿਸਮ ਦੀ ਇਹਨਾਂ ਦੀ ਸਾਂਝ ਰਹੀ ਆ ਉਹਨਾਂ ਦੀ। ਤੋ ਇਸ ਕਰਕੇ ਮੈਂ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਇਸ ਲਈ ਸਮਝਦਾ ਕਿ ਮੈਂ ਤਾਂ ਲਿਖਿਆ ਸੀ ਔਰ ਮਾਨ ਸਾਹਿਬ ਨੂੰ ਸੁਣਾਇਆ, ਇਹਨਾਂ ਨੂੰ ਅੱਛਾ ਲੱਗਿਆ, ਹੰਸ ਭਾਜੀ ਨੇ ਆਵਾਜ਼ ਦਿੱਤੀ। ਸਾਡਾ ਇੱਕ ਉਪਰਾਲਾ ਹੀ ਆ, ਅਸੀਂ ਸ਼ਰਧਾਂਜਲੀ ਦੇ ਰਹੇ ਹਾਂ ਆਪਣੇ ਉਸ ਭਰਾ ਨੂੰ, ਆਪਣੇ ਉਸ ਦੋਸਤ ਨੂੰ ਜਿਹੜਾ ਸਾਡੇ ਦਿਲਾਂ 'ਚ ਹਮੇਸ਼ਾ ਹੀ ਅਮਰ ਰਹੇਗਾ। Thank you.
ਅਹ ਹੰਸ ਜੀ, ਤੁਸੀਂ ਵਜ਼ਾਰਤ ਦੇ ਵਿੱਚ ਵੀ ਹੋ ਗਏ ਹੋ, ਰਾਜਨੀਤੀ ਵੀ ਤੁਹਾਡੀ ਬੜੀ ਅੱਛੀ ਪਕੜ ਹੈ। ਤੁਸੀਂ ਨਹੀਂ ਸਮਝਦੇ ਵੀ ਜਿਹੜੇ ਪੁਰਾਣੇ ਗਾਇਕ ਨੇ ਸਾਡੇ, ਹਨਾ, ਸਾਡਾ ਸਰਮਾਇਆ ਸੀ ਜਾਂ ਸਰਮਾਇਆ ਹੈਗੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਅਣਗੌਲਿਆ ਕਰਦੀ ਹੈ, ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਕਿਉਂਕਿ ਉਹਨਾਂ ਨੇ ਬਹੁਤ ਕੁਝ ਦਿੱਤਾ ਹੁੰਦਾ ਸਾਡੇ ਸਮਾਜ ਨੂੰ ਗੀਤਾਂ ਦੇ ਰਾਹੀਂ ਜਾਂ ਹੋਰ ਕੰਮਾਂ ਦੇ ਰਾਹੀਂ, ਪਰ ਸਰਕਾਰਾਂ ਇਸ ਵੱਲ ਧਿਆਨ ਨਹੀਂ ਦਿੰਦੀ, ਕਾਰਨ ਕੀ ਹੈ?
ਗੱਲ ਇਹ ਹੈ ਕਿ ਲੱਕੀਲੀ ਹੁਣ ਸਰਕਾਰ ਹੈ ਜਿਹੜੀ ਮੌਜੂਦਾ ਸਰਕਾਰ ਪੰਜਾਬ ਦੀ, ਇਹ ਆਰਟਿਸਟ ਹੀ ਸੀ ਐਮ ਹੈ। ਪਹਿਲੀ ਵਾਰੀ ਹਿਸਟਰੀ 'ਚ ਮੇਰਾ ਖਿਆਲ ਹੋਇਆ, ਪਹਿਲਾਂ ਤਾਂ ਨਹੀਂ ਕੁਛ ਐਸਾ ਹੋਇਆ ਮਾਨ ਸਾਹਿਬ, ਕੋਈ ਆਰਟਿਸਟ ਨਹੀਂ ਸੀ ਐਮ ਬਣਿਆ ਕਦੀ।
ਨਹੀਂ, ਪਹਿਲੀ ਵਾਰ ਹੋਇਆ, ਪਹਿਲੀ ਵਾਰ ਨਹੀਂ ਬਣੀ।
ਸੋ ਉਹ ਉਹਨਾਂ ਨੂੰ, ਉਹ ਇਹਨਾਂ ਦੇ ਬੜੇ ਕਲੋਜ਼ ਨੇ, ਮੇਰੇ ਵੀ ਭਾਈ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹੋ ਜਿਹਾ ਜਿਹੜੇ ਜਿਨ੍ਹਾਂ ਦੀ ਕੰਟਰੀਬਿਊਸ਼ਨ ਹੈ, ਯੋਗਦਾਨ ਹੈ ਪੰਜਾਬ ਲਈ, ਅੱਵਲ ਤੇ ਜੀਂਦੇ ਜੀ ਜਿਨ੍ਹਾਂ ਕੋਲ ਕੰਮ ਹੈ ਨਹੀਂ, ਉਹਨਾਂ ਦੀਆਂ ਪੈਨਸ਼ਨਾਂ ਵੈਨਸ਼ਨਾਂ ਲੱਗਣ। ਜਿਹਦੇ ਕੋਲ ਜ- ਕਈ ਕੋਈ ਕਦੀ ਬੰਦਾ, ਇਹ ਲਾਈਨ ਬੜੀ ਅਜੀਬੋ ਗਰੀਬ ਹੈ, ਇਹ 'ਚ ਇਨਸਿਕਿਉਰਿਟੀ ਬਹੁਤ ਹੈ। ਜਦੋਂ ਕੰਮ ਚੱਲਦਾ ਇਕੱਠਾ ਹੀ ਚੱਲਦਾ, ਜਦੋਂ ਫਿਰ ਰੁਕਦਾ ਤੇ ਫਿਰ ਰੋਟੀ ਦੇ ਲਾਲੇ ਪੈ ਜਾਂਦੇ ਆ। ਤੇ ਕਲਾਕਾਰਾਂ ਨੂੰ ਅਗਰ ਪੈਨਸ਼ਨ ਵਗੈਰਾ ਦਾ ਇੰਤਜ਼ਾਮ ਹੋਵੇ, ਖੁਦਾ ਨਾ ਖਾਸਤਾ ਇਹੋ ਜਿਹਾ ਲੈਜੈਂਡਰੀ ਅਗਰ ਸਿੰਗਰ ਚਲੇ ਜਾਂਦਾ ਦੁਨੀਆ ਤੋਂ, ਉਹਨਾਂ ਦੀ ਯਾਦ ਵਿੱਚ ਬਹੁਤ ਵੱਡਾ tribute ਹੋਣਾ ਚਾਹੀਦਾ, ਯਾਦਗਾਰ ਬਣਨੀ ਚਾਹੀਦੀ ਹੈ। ਬਲਕਿ ਉਹਨਾਂ ਦੀ ਯਾਦਗਾਰ ਇਸ ਸ਼ਕਲ 'ਚ ਬਣਨੀ ਚਾਹੀਦੀ ਕਿ ਮੈਂ ਸ- ਪਤਾ ਨਹੀਂ ਕਿੰਨੀਆਂ ਸਰਕਾਰਾਂ ਨਾਲ ਮੇਰਾ ਸੰਬੰਧ ਰਿਹਾ, ਸਾਰਿਆਂ ਨੂੰ ਮੈਂ ਕਿਹਾ ਕਿ ਮਿਊਜ਼ਿਕ ਅਕੈਡਮੀ ਇੱਕ ਸ਼ਾਨਦਾਰ ਬਣਾਓ ਜਿੱਥੇ ਹਰ ਸਿਨਫ ਦੀ ਤਾਲੀਮ ਹੋਵੇ। ਸਭ ਤੋਂ ਪਹਿਲਾਂ ਗੁਰਮਤਿ ਸੰਗੀਤ, ਸੂਫੀ ਸੰਗੀਤ ਤੇ ਸਭ ਤੋਂ ਅਹਿਮ ਸਾਡਾ ਫੋਕ ਮਿਊਜ਼ਿਕ, ਫੋਕਲੋਰ, ਲੋਕ ਗੀਤ। ਅਗਰ ਕਿਸੇ ਖਿੱਤੇ ਦਾ ਮੁਹਾਂਦਰਾ, ਸੁਭਾਅ, ਪਹਿਰਾਵਾ, ਸਾਈਕੀ ਦੇਖਣੀ ਹੋਵੇ ਤਾਂ ਲੋਕ ਗੀਤਾਂ 'ਚ ਨਜ਼ਰ ਆਉਂਦੀ ਹੈ। ਸੋ ਤਿੰਨੇ ਕੈਟੇਗਰੀਆਂ ਅਗਰ ਸਿਖਾਉਣ ਦਾ ਉਪਰਾਲਾ ਹੋਵੇ ਤੇ ਜਿੱਦਾਂ ਲੈਜੈਂਡਰੀ ਸਿੰਗਰਾਂ ਨੇ ਗਾਇਆ ਉਹਨੂੰ ਸਾਂਭ ਲਿਆ ਜਾਵੇ ਤੇ ਫਿਰ ਨਜ਼ਾਰਾ ਆਊਗਾ। ਅਸੀਂ ਹੁਣ ਮਾਨ ਸਾਹਿਬ ਨੂੰ ਕਵਾਂਗੇ, ਸੀਐਮ ਸਾਹਿਬ ਨੂੰ, ਕਿ ਆਨਰੇਬਲ ਸੀਐਮ ਸਾਹਿਬ, ਇੱਧਰ ਵੀ ਗੌਰ ਕਰੋ। ਬਾਕੀ ਤੁਸੀਂ ਕਿਹਾ ਰਾਜਨੀਤੀ ਤੇ ਪਕੜ ਮੇਰੀ, ਮੈਂ ਪਕੜ ਸ਼ਕੜ ਮੇਰੀ ਕੋਈ ਨਹੀਂ, ਮੈਂ ਆਰਟਿਸਟ ਹਾਂ ਬੇਸਿਕਲੀ, ਮੈਂ not I am not politician. ਹਾਲਾਂਕਿ ਫਸਿਆ ਹੋਇਆ ਮੈਂ, ਭੁਗਤ ਰਿਹਾ ਮੈਂ ਆਪਣੀ ਪਰਾਲਬਧ, ਲੇਕਿਨ ਮਾਨ ਸਾਹਿਬ ਹੈ ਨਾ ਜਿਹੜੇ ਸੀਐਮ, ਉਹ ਆਰਟਿਸਟ ਵੀ ਹੈ ਤੇ ਬਹੁਤ ਅੱਛੇ ਪੋਲੀਟੀਸ਼ੀਅਨ ਵੀ ਹੈ। ਮੈਂ ਵੇਖਿਆ ਸ਼ੁਰੂ ਤੋਂ ਹੀ ਉਹਨਾਂ ਨੂੰ ਪਤਾ ਹੈ ਇਸ ਰੈਲੇਵੈਂਸੀ ਦਾ। ਸੋ ਅਸੀਂ ਤਿੰਨੋਂ ਹੀ ਜਾਂ ਹੋਰ ਆਰਟਿਸਟ ਨਾਲ ਲੈ ਕੇ ਬੇਨਤੀ ਉਹਨਾਂ ਨੂੰ ਕਰਾਂਗੇ ਕਿ ਇੱਧਰ ਜ਼ਰੂਰ ਤਵੱਜੋ ਦਿਓ। ਦੇਖੋ, ਬਹੁਤ ਸਾਰੀ ਸਪੀਡ ਨਾਲ, ਟਾਈਮ is flying, time ਇੱਦਾਂ ਜਾ ਰਿਹਾ।
ਬਿਲਕੁਲ।
ਤੇ ਆ ਸ- ਰਾਜੇ ਮਹਾਰਾਜੇ, ਅ, ਪਟਿਆਲੇ ਵਾਲੇ ਰਾਜੇ ਰਾਜੇ ਦਾ ਨਾਂ ਕੋਈ ਲਵੇ ਨਾ ਲਵੇ, ਲੇਕਿਨ ਕਹਿੰਦੇ ਪਟਿਆਲਾ ਘਰਾਣਾ, ਹਾਂ, ਵੱਡੇ ਗੁਲਾਮ ਅਲੀ ਖਾਨ।
ਉਹ ਬਾਈ ਦੇ ਉਹ ਬਾਈ ਦੇ ਬਾਈ ਦੇ।
ਹਾਂ, ਜੇ ਇਹ ਵੀ ਇਹੋ ਜਿਹਾ ਕਰ ਲੈਣਗੇ ਤਾਂ ਅਮਰ ਹੋ ਜਾਣਗੇ। ਤੇ ਵੈਸੇ ਉਹ ਕਰਨਗੇ, ਉਹ ਬਹੁਤ ਪੋਜ਼ਿਟਿਵ ਆ ਇਸ ਚੀਜ਼ ਨੂੰ ਲੈ ਕੇ। ਸੋ
ਤੁਹਾਡੀ ਮਿੱਠੀ ਜ਼ੁਬਾਨ ਚੋਂ ਦੋ ਕੁ ਬੋਲ ਜਿਹੜੇ ਤੁਹਾਡੇ ਦਿਲ ਦੇ ਨੇੜੇ ਹੋਣ।
ਅੱਜ ਮੇਰੇ ਕੋ ਥੋੜਾ ਜਿਹਾ ਉਧਰ ਖਿਆਲ ਹੈ ਸ਼ੂਟਿੰਗ ਵੱਲ, ਤੇ ਉਹਦੇ ਵੀ ਬੋਲ ਹੁਣ ਅ, ਮੈਂ ਲੇਟਰ ਔਨ ਕਿਸ ਦਿਨ ਕਦੀ ਫਿਰ ਸੁਣਾ ਦਾਂਗਾ।
ਨੋ।
ਹਾਂ, ਠੀਕ।
ਹੰਸ ਸਾਹਿਬ, ਮੈਂ ਇੱਕ ਸਵਾਲ ਜ਼ਰੂਰ ਕਰਨਾ।
ਜੀ ਕਰੋ, ਜੀ ਕਰੋ।
ਕੀ ਸਕੂਨ ਤੁਹਾਨੂੰ ਰਾਜਨੀਤੀ 'ਚ ਮਿਲਿਆ ਮਿਲਦਾ ਸੀ ਕਿ ਜਾਂ ਹੰਸਰਾਜ ਇੱਕ ਵਧੀਆ ਆਰਟਿਸਟ ਤੇ ਇੱਕ ਰਾਜ ਗਾਇਕ ਸੀ?
ਮਹਾਤਮਾ ਬੁੱਧ ਨੂੰ ਉਹਨਾਂ ਦੇ ਚੇਲੇ ਆਨੰਦ ਸਾਹਿਬ ਨੇ ਪੁੱਛਿਆ ਕਹਿੰਦੇ ਆਖਰੀ ਟਾਈਮ ਹੁਣ ਆ ਗਿਆ, ਸਵਾਮੀ ਜੀ, ਗੁਰੂ ਜੀ, ਇਹ ਪ੍ਰਭੂ, ਇਹ ਭਗਵਾਨ, ਤੁਸੀਂ ਹੁਣ ਸਵਰਗ 'ਚ ਜਾਓਗੇ। ਉਹਨਾਂ ਨੇ ਕਿਹਾ ਤੂੰ ਆਪਣਾ ਫਿਕਰ ਕਰ ਆਨੰਦ, ਚਾਲੀ ਸਾਲ ਮੇਰੇ ਨਾਲ ਰਿਹਾ, ਅਜੇ ਤਾਈਂ ਕਲੀਅਰ ਨਹੀਂ ਹੋਇਆ। ਮੈਂ ਜਿੱਥੇ ਜਾਊਂਗਾ ਸਵਰਗ ਬਣਾ ਲੈਣਾ, ਤੁਸੀਂ ਆਪਣਾ ਫਿਕਰ ਕਰੋ। ਮੈਂ ਨਾ ਬੁੱਧਾ ਆ, ਨਾ ਮੇਰੇ ਨਾਲ ਆਨੰਦ ਆ, ਲੇਕਿਨ ਮੈਂ ਰਹਿਣਾ ਆਨੰਦ 'ਚ ਹੀ ਆ। ਚਾਹੇ ਮੈਨੂੰ ਕੋਈ ਡਿਊਟੀ ਲੱਗ ਜਾਏ, ਉਦੋਂ ਮੈਂ ਮੇਰੇ ਤੇ ਉਹ ਰੂਪ ਵਾਰਦ ਹੋ ਜਾਂਦਾ। ਜਦੋਂ ਮੈਂ ਕੰਪੇਨ ਕਰਦਾ ਮੈਨੂੰ ਲੱਗਦਾ ਬਸ ਹੁਣ ਚੱਕ ਦੇ ਬੂਝਾ ਫੱਟੇ, ਤੇ ਜਦੋਂ ਫਿਰ ਆਹ ਆਰਟਿਸਟ ਹੈ, ਐਕਚੁਅਲੀ ਇਹ ਮੇਰੀ ਰੂਹ ਦਾ ਕੰਮ ਆ। ਇਹ ਰੂਹਾ ਇੱਥੇ ਰੂਹਾਨ, ਜਿੱਥੇ ਰੂਹ ਆ ਉੱਥੇ ਰਹਿਮਤ ਹੈ। ਇਹ ਫਿਰ ਸਕੂਨ ਦਾ ਜਿੱਥੇ ਤੱਕ ਗੱਲ ਹੈ, ਸਕੂਨ ਇੱਥੋਂ ਹੀ ਮਿਲਦਾ। ਪਰ ਮੈਂ ਉਹ ਵੀ ਐਦਾਂ ਨਹੀਂ ਸਮਝ ਕੇ ਕਰਦਾ ਕਿ ਉਹ ਮੇਰੀ ਡਿਊਟੀ ਹੈ ਜੀ ਫਸੇ ਹੋਏ ਨਾ, ਉਹਨੂੰ ਵੀ ਇਬਾਦਤ ਸਮਝ ਕੇ। ਤੇ ਮੈਨੂੰ ਕੋਈ ਕੰਮ ਦੇ ਦਿਓ, ਜੇ ਮੈਨੂੰ ਕਰਨਾ ਪੈ ਜਾਵੇ ਤਾਂ ਫਿਰ ਮੈਂ ਹੰਡਰਡ ਪਰਸੈਂਟ ਕੋਸ਼ਿਸ਼ ਕਰਦਾ ਕਰਦਾ।
ਜੀ, ਆਪਾਂ ਜਦੋਂ ਸ਼ੂਟਿੰਗ ਕਰ ਰਹੇ ਸੀ ਤਾਂ ਗੀਤ ਦੇ ਬੋਲ ਬੜੇ ਪਿਆਰੇ ਸੀ। ਜਦੋਂ ਬੋਲ ਬੜੇ ਪਿਆਰੇ ਹੁੰਦੇ ਨੇ ਤਾਂ ਨੇਚਰਲੀ ਗੱਲ ਹੈ, ਸੰਗੀਤਕ ਧੁਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਉਹ ਗਾਣਾ ਹੋਵੇ ਚਾਹੇ ਫਿਲਮ ਹੋਵੇ। ਇਸ ਜਿਹੜਾ surinder shinda ਨੂੰ tribute ਕੀਤਾ ਤੁਸੀਂ ਗੀਤ, ਇਹਦਾ ਮਿਊਜ਼ਿਕ ਕਿਹਨੇ ਕੀਤਾ ਔਰ ਕਿਹੜੀ ਕੰਪਨੀ ਦਾ ਪ੍ਰੋਡਕਟ ਹੈ?
ਗੱਲ ਹੈ ਜੀ, ਮਿਊਜ਼ਿਕ ਵੀ ਇਹਦਾ ਬਹੁਤ ਅੱਛੇ, ਬਹੁਤ ਟੈਲੈਂਟਡ ਸਾਡੇ ਮਿਊਜ਼ਿਕ ਡਾਇਰੈਕਟਰ ਨੇ ਸ- ਗੁਰਮੀਤ ਜੀ ਨੇ ਕੀਤਾ। ਔਰ ਬਹੁਤ ਸ਼ਾਨਦਾਰ ਉਹਨਾਂ ਨੇ ਪਹਿਲਾਂ ਗਾਣੇ ਬਣਾਏ ਆ, ਮੈਂ ਵੀ ਕੰਮ ਕੀਤਾ। ਮਾਨ ਸਾਹਿਬ ਦੀ ਵੀ ਖੁਆਇਸ਼ ਸੀ ਕਿ ਉਹਨਾਂ ਤੋਂ ਕਰਵਾਓ, ਸੇਖੋਂ ਸਾਹਿਬ ਵੀ ਚਾਹੁੰਦੇ ਸੀ। ਤੇ ਇਹ ਵਾਈਟਲ ਰਿਕਾਰਡ ਹੈ, ਨਾਗਰਾ ਸਾਹਿਬ ਜਿਹੜੇ ਆ ਸਾਡੇ, ਇਹੀ ਸਾਰਾ ਕੁਝ ਕਰ ਰਹੇ ਆ। ਔਰ ਇਹਨਾਂ ਦਾ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੱਕ ਅਸਲੀ ਆਰਟਿਸਟ ਲਈ ਇਤਨਾ ਕੰਟਰੀਬਿਊਟ ਕੀਤਾ।
ਜੀ ਅੱਛਾ ਮ- ਮਾਨ ਸਾਹਿਬ, ਇੱਕ ਹੋਰ ਵੀ ਗੱਲ ਹੈ ਕਿ ਜਿਹੜੇ ਜਿਸ ਤਰ੍ਹਾਂ ਦੇ ਜਿਹੜਾ ਤੁਹਾਡਾ ਦੌਰ ਸੀ, ਤੁਸੀਂ ਜਿਸ ਤਰੀਕੇ ਦੇ ਗਾਣੇ ਲਿਖੇ, ਅੱਜ ਉਹ ਸੁਪਰ ਹਿੱਟ ਨੇ। ਅੱਜ ਵੀ ਉਹ ਟੇਪਾਂ 'ਚ ਹਨਾ, ਅਸੀਂ ਕੈਨੇਡਾ ਹਰ ਮੁਲਕ ਦੇ ਵਿੱਚ ਮੈਂ ਜਾਂਦਾ, ਉੱਥੇ ਨਵੇਂ ਗਾਣੇ ਹਜੇ ਘੱਟ ਵੱਜਦੇ ਨੇ, ਪੁਰਾਣੇ ਗਾਣੇ ਵੱਧ ਵੱਜਦੇ ਨੇ। ਫਿਰ ਕਾਰਨ ਕੀ ਹੈ, ਜਿਹੜੇ ਨਵੇਂ ਸਿੰਗਰ ਨੇ ਉਸ ਤਰ੍ਹਾਂ ਦਾ ਮਿਊਜ਼ਿਕ ਕਿਉਂ ਨਹੀਂ ਅਡਾਪਟ ਕਰਦੇ?
ਨਹੀਂ, ਦਰਅਸਲ ਕੀ ਹੈ ਨਾ, ਜਿਸ ਤਰ੍ਹਾਂ ਹੰਸ ਹੋਰਾਂ ਨੇ ਕਿਹਾ ਨਾ, ਜਿਹੜਾ ਸੰਗੀਤ ਹੈ ਨਾ ਇਹ ਰੂਹਾਨੀ ਹੈ, ਰੂਹਾਨ ਦਾ ਰੂਹ ਰੂਹ ਦਾ ਕੰਮ ਹੈ, ਜਿਸਮਾਂ ਦਾ ਕੰਮ ਨਹੀਂ। ਵਕਤ ਇਹੋ ਜਿਹਾ ਆ ਗਿਆ ਜਦੋਂ ਦਾ ਡਿਜੀਟਲ ਹੋਇਆ ਸਭ ਕੁਛ ਨਾ, ਵਕਤ ਐਸਾ ਆ ਗਿਆ ਤੇ ਰੂਹਾਨੀ ਗੁੰਮਦੀ ਜਾ ਰਹੀ ਹੈ ਇਨਸਾਨ ਦੇ ਵਿੱਚੋਂ ਰੂਹਾਨੀਅਤ। ਤਾਂ ਉਹ ਹੁਣ ਜਿਸ ਤਰ੍ਹਾਂ ਨਾ ਇੱਕ ਮਿਊਜ਼ਿਕ ਵੀ ਦੂਸਰੇ ਬਾਹਰਲੇ ਮੁਲਕਾਂ ਵਾਲਾ ਕੋਈ ਜਿਹਦੇ ਵਿੱਚ ਰੂਹ ਘੱਟ ਹੈ, ਥਿਰਕਣ ਜ਼ਿਆਦਾ ਹੈ, ਤਾਂ ਉਹਦੇ ਨਾਲ ਹੌਲੀ ਹੌਲੀ ਗਾਉਣਾ ਸੌਖਾ। ਅੱਜ ਕੱਲ੍ਹ ਮਸ਼ੀਨਾਂ ਗਾ ਦਿੰਦੀਆਂ ਨੇ, ਮਸ਼ੀਨਾਂ ਦਾ ਆਸਰਾ ਲੈ ਕੇ ਗਾ ਲੈਂਦੇ ਨੇ। ਅੱਗੇ ਲੋਕ ਸਿੱਖ ਪੂਰੀ ਤਰ੍ਹਾਂ ਸਿੱਖਦੇ ਸੀ, ਉਸਤਾਦਾਂ ਦੀ ਮਾਰ ਖਾਂਦੇ ਸੀ, ਤਾਂ ਇੱਕ ਇੱਕ ਲਫ਼ਜ਼ ਨੂੰ ਸਮਝਦੇ ਸੀ, ਸੁਣਨ ਵਾਲੇ ਵੀ ਇੱਕ ਇੱਕ ਲਫ਼ਜ਼ ਦੀ ਦਾਦ ਦਿੰਦੇ ਸੀਗੇ। ਹੁਣ ਲਫ਼ਜ਼ ਕੀ ਹੈ, ਸ਼ਬਦ ਕੀ ਹੈ, ਤਾਂ ਮੈਨੂੰ ਲੱਗਦਾ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਕਿਸੇ ਦੀ ਉਹਨਾਂ ਦੀ ਕੋਈ ਕ੍ਰਿਟੀਸਾਈਜ਼ ਕਰ ਰਹੇ ਹੁੰਦੇ ਆ। ਉਹ ਮੈਂ ਚਾਹੁੰਦਾ ਨਹੀਂ, ਠੀਕ ਆ, ਵਕਤ ਵਕਤ ਦੀ ਗੱਲ ਹੁੰਦੀ ਆ। ਵਕਤ ਦੇ ਨਾਲ ਲਿਬਾਸ ਵੀ ਬਦਲ ਗਿਆ, ਖਾਣੇ ਵੀ ਬਦਲ ਗਏ ਨੇ, ਗਾਣੇ ਵੀ ਬਦਲ ਨੇ, ਹਰ ਚੀਜ਼ ਬਦਲਦੀ ਰਹਿੰਦੀ ਹੈ। ਪਰ ਇੱਕ ਟ੍ਰੈਡੀਸ਼ਨ ਜਿਹੜੀ ਨਾ ਘੁੰਮ ਫਿਰ ਕੇ ਆ ਉੱਥੇ ਜਾਣਾ ਹੈ, ਰੂਹ ਖਤਮ ਨਹੀਂ ਹੋਣੀਗੀ। ਅਖੀਰ ਨੂੰ ਰੂਹਾਨੀ ਗੀਤ ਤੇ ਆਉਣਾ, ਗੀਤਾਂ ਤੇ ਆਉਣਾ ਪੈਣਾ, ਉਹ ਹੰਸਰਾਜ ਹੋਰਾਂ ਤੋਂ ਸੁਣਨਾ ਪੈਣਾ, ਠੰਡੀ ਠੰਡੀ ਕਿਤੇ।
ਇਹ ਜੋ ਦਿੱਲੀ ਦਿੱਲੀ ਆਉਂਦੀ ਹੈ ਵਾ, ਦੋ ਕੁ ਲਾਈਨਾਂ ਦਾ ਸੁਣਾ ਦੇ, ਮੇਰਾ ਬੜਾ ਮਨ ਕਰਦਾ ਕਿਉਂਕਿ ਤੁਹਾਡੀ ਜ਼ੁਬਾਨ ਮਤਲਬ ਦੁਨੀਆ ਨੂੰ ਰੂਹਦਾਰੀ ਹੈ।
ਰੁੱਸ ਗਏ ਯਾਰ ਦਿਲਾਂ ਦੇ ਜਾਨੀ, ਛੇਕ ਪਿਆ ਸਾਡੇ ਸੀਨੇ, ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਸੀ ਰਹਿੰਦੇ, ਅੱਜ ਗੁਜ਼ਰ ਗਏ ਸਾਲ ਮਹੀਨੇ। ਸਹਿ ਸਹਿ ਜੋੜ ਸੰਗਤ ਦੇ ਡਿੱਠੇ ਤੇ ਆਖਰ ਵਿੱਥਾਂ ਪਈਆਂ। ਉਹ ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਸੀ ਰਹਿੰਦੇ, ਤੇ ਅੱਜ ਸ਼ਕਲਾਂ ਵੀ ਯਾਦ ਨਾ ਰਹੀਆਂ। ਓਏ ਅੱਜ ਸ਼ਕਲਾਂ ਵੀ ਯਾਦ ਨਾ ਰਹੀਆਂ।
ਪਹਿਲਾਂ ਇੰਟਰਵਿਊ ਕੱਟੀ ਗਈ, ਫਿਰ ਦੁਬਾਰਾ ਸ਼ੁਰੂ ਹੋਈ, ਮੈਂ ਸਫਲ ਹੋ ਹੀ ਗਿਆ ਦੋ ਸ਼ਬਦ ਸੁਣਨ ਦੇ ਵਿੱਚ।
Thank very.
Surinder Shinda ਜੀ ਨੂੰ ਸ਼ਰਧਾ ਦੇ ਫੁੱਲ ਭੇਟ ਅਸੀਂ ਆਪਣੇ ਚੈਨਲ ਵੱਲ ਵੀ ਕਰਦੇ ਹਾਂ, lishkaraentertainment ਤੇ B B C Toronto, Canada, America, world wide ਤੁਸੀਂ ਸਾਨੂੰ ਵੇਖ ਰਹੇ ਹੋ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਖੂਬਸੂਰਤ ਗੀਤ ਰਿਲੀਜ਼ ਹੋਣ ਜਾ ਰਿਹਾ, ਜਿਹਨੂੰ ਹੰਸਰਾਜ ਜੀ ਨੇ ਗਾਇਆ, ਸੇਖੋਂ ਸਾਹਿਬ ਨੇ ਲਿਖਿਆ ਔਰ ਮਿਊਜ਼ਿਕ ਬੜਾ ਪਿਆਰਾ, ਵਾਈਟਲ ਰਿਕਾਰਡ ਦਾ ਪ੍ਰੋਡਕਟ ਹੈ। ਸੋ ਤੁਸੀਂ ਜ਼ਰੂਰ ਦੇਖਿਓ ਜਦੋਂ ਗੀਤ ਲਾਂਚ ਹੋਊਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸੋ ਦੋਸਤੋ, ਇਹ ਸੀ ਔਨ ਲੋਕੇਸ਼ਨ ਸ਼ੂਟ, ਜਿੱਥੇ ਕਿ surinder shinda ਜੀ ਨੂੰ tribute ਕੀਤਾ ਗਿਆ ਇੱਕ Song ਜੋ ਕਿ HansrajHans ਜੀ ਵੱਲੋਂ ਗਾਇਆ ਗਿਆ ਔਰ ਸੇਖੋਂ ਜੀ ਦੁਆਰਾ ਲਿਖਿਆ ਗਿਆ, ਔਰ ਪੂਰੀ ਟੀਮ ਨੇ ਬਹੁਤ ਹੀ ਜ਼ਿਆਦਾ ਇੱਥੇ ਇੰਜੋਏ ਵੀ ਕੀਤਾ ਔਰ ਪੂਰੇ ਗਾਣੇ ਦੀ ਸ਼ੂਟਿੰਗ ਵੀ ਇੱਥੇ ਹੋਈ। ਔਰ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿੱਦਾਂ ਲੱਗਿਆ, ਆਪਣੇ ਕਮੈਂਟ ਰਾਹੀਂ ਇੱਕ ਵਾਰ ਜ਼ਰੂਰ ਦੱਸਿਓ, ਔਰ ਖਾਸ ਕਰ ਅਸੀਂ ਵੀ ਆਪਣੇ ਚੈਨਲ ਦੇ ਥਰੂ surinder shinda ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।